ਇਹ ਕਿਹੜਾ ਯਾਰ ਕਿਸੇ ਪਾਰਟੀ ਬਾਜੀ ਦਾ ਕੰਮ ਆ ਜਾਂ ਅਸੀਂ ਉਹ ਪਾਰਟੀ ਬਾਜੀ ਦਾ, ਇਹ ਤਾਂ ਧਰਮ ਦੇ ਹੱਕ ਤੇ ਬੈਠੇ ਆਂ ਆਪਦਾ। ਸਾਨੂੰ ਤਾਂ ਧਰਮਸ਼ਾਲਾ ਚਾਹੀਦੀ ਆ, ਅਸੀਂ ਕਿਹੜਾ ਕੋਈ ਉਹ ਕਰਦੇ ਆ।
ਉਹ ਬਾਈ, ਇਹ ਆਪਣੇ ਪਾਰਟੀ ਆ, ਸਾਡੇ ਨਾਲ ਵੀ ਧੱਕਾ ਹੋਇਆ ਉੱਥੇ ਲੇਬਰ ਨਾਲ।
ਇਹ ਕੋਈ ਗੱਲਾਂ
ਤੇ ਉਹ ਦੱਸਦੇ ਆ, ਮੈਂ ਤਾਂ ਰਾਤ ਪਈ ਨਹੀਂ ਜਾਂ ਲੇਟ ਆਇਆ ਮੈਂ ਤਾਂ ਬਹੁਤ, ਮੈਂ ਤਾਂ ਸੁਬਾਹ ਹੁਣ ਇੱਥੇ ਆ ਕੇ ਪਤਾ ਲੱਗਿਆ। ਕਹਿੰਦਾ ਲਾਡੀ ਆਇਆ ਅੰਦਰ ਕੌਰੇ ਨੂੰ ਪਏ ਨੂੰ, ਕਹਿੰਦਾ ਫਾਹ ਕੇ।
ਸਾਡਾ ਪ੍ਰਧਾਨ ਇਹ ਜਿਹਾ ਵਿਕਾਸ ਕਰ ਰਿਹਾ ਪਿੰਡ ਦਾ ਸਾਡੇ ਦਾ। ਸਵਾਦ ਬੜਾ ਲੈਂਦੇ ਆ, ਸਵਾਦ ਲੈਂਦੇ।
ਹੋਰ ਕਹੀਂ ਬਣਨਗੀਆਂ।
ਹੈ ਇੱਕ ਮਿੰਟ ਵੀਰੇ।
ਹਾਂਜੀ ਬਾਈ ਜੀ, ਜਿਹੜੀ ਰਾਤ ਘਟਨਾ ਵਾਪਰੀ ਇਹਦੇ ਬਾਰੇ ਜਾਣਕਾਰੀ ਦਿਓ ਜੀ।
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਰਾਤ ਇੱਥੇ ਬੈਠੇ ਆ ਜੀ। ਇੱਥੋਂ ਬੈਠਿਆਂ ਤੋਂ ਪਹਿਲਾਂ ਤਾਂ ਇੱਕ ਮੁੰਡਾ ਆਇਆ ਇਹਨਾਂ ਚੋਂ ਭਦੌੜੀਆ, ਇੱਥੇ ਸਾਡੇ ਪਿੰਡ ਦਾ ਇਕੱਲਾ ਆਇਆ। ਉਸ ਤੋਂ ਬਾਅਦ ਆ ਗਿਆ ਇੱਕ ਮੁੰਡਾ ਬਾਰ ਵਾਲਿਆਂ ਦਾ ਲਾਡੀ, ਮਿੰਟੂ ਜੱਟ ਦਾ ਮੁੰਡਾ ਜਿਹੜਾ, ਉਹ ਆ ਕੇ ਇੱਥੇ ਖੜ੍ਹ ਕੇ ਉਹਨੇ ਆ ਕੇ ਫੋਨ ਲਾਇਆ। ਪਹਿਲਾਂ ਸਾਨੂੰ ਕਹਿੰਦੇ ਵੀ ਇੱਥੇ ਤੁਸੀਂ ਕਰਦੇ ਕੀ ਆ? ਚਲੋ ਅਸੀਂ ਇੱਕ ਸਾਡਾ ਧਰਨਾ ਦਿੱਤਾ, ਹੋਰ ਕੀ ਕਰਨਾ ਸੀ। ਕਹਿੰਦੇ ਬਾਹਰ ਹੋ ਜਾਓ। ਤੇ ਇੱਥੋਂ ਲਿਆ ਕੇ ਇਹਨੂੰ ਜੋ ਬੰਦੇ ਸੱਦੇ ਫੋਨ ਲਾ ਕੇ, ਉਹਨਾਂ ਦੇ ਕੋਲੇ ਕਈਆਂ ਦੇ, ਇਹਦੇ ਕੋਲੇ ਆਪਦੇ ਕੋਲੇ ਚੱਲ ਪਿਸਟਲ ਉਹਦਾ ਆਪਦਾ ਚੱਲ ਇਹ ਤਾਂ, ਤੇ ਦੂਜਿਆਂ ਕੋਲੇ ਵੀ ਕਈਆਂ ਕੋਲੇ ਸੀਗੇ ਦੋ ਤਿੰਨ। ਸਾਨੂੰ ਇਹਨਾਂ ਨੇ ਪੂਰੀਆਂ ਧਮਕੀਆਂ ਧਮਕੀਆਂ ਦਿੱਤੀਆਂ, ਕਹਿੰਦੇ ਵੀ ਜਾਂ ਤਾਂ ਇੱਥੋਂ ਭਾਜੋ ਤੇ ਨਹੀਂ ਫਿਰ ਵੀ ਲੰਘਾ ਦਿਆਂਗੇ ਇੱਧਰ ਨੂੰ ਗਾਂਹ। ਅਸੀਂ ਆਖਿਆ ਚਲੋ ਕੋਈ ਨਹੀਂ, ਅਸੀਂ ਬਾਹਰ ਜਾ ਵੜਦੇ ਹਾਂ। ਅਸੀਂ ਇੱਥੋਂ ਚਲੇ ਗਏ ਜੀ। ਬਾਕੀ ਤੁਸੀਂ ਆਹ ਦੇਖ ਲਓ, ਆਹ ਜਿੰਨੀ ਭੰਨ ਤੋੜ ਕੀਤੀ ਇਹਨਾਂ ਨੇ, ਸਾਰੀ ਆਹ ਕੁਰਸੀਆਂ ਭੰਨੀਆਂ।
ਆਪਣਾ ਨਾਂ ਕੀ ਹੈ ਭਰਾ?
ਮੇਰਾ ਇਕਬਾਲ ਸਿੰਘ ਜੀ।
ਅੱਛਾ, ਤੁਸੀਂ ਇਹ ਧਰਨਾ ਕਿਵੇਂ ਦਿਨ ਚ ਸ਼ਾਮਲ ਹੋ ਗਏ ਅੱਜ?
ਇਹ ਤਕਰੀਬਨ ਹੋ ਗਿਆ ਹੋਊ ਜੀ 20-22 ਦਿਨ।
20 ਦਿਨ ਹੋ ਗਏ।
ਹਾਂਜੀ,
ਤੁਹਾਡੀ ਡੇਲੀ ਡਿਊਟੀ ਹੈ ਇੱਥੇ?
ਮੈਂ ਡੇਲੀ ਹੁੰਦਾ ਜੀ, ਜੋ 15 ਤਰੀਕ ਤੋਂ ਆਉਣ ਲੱਗਿਆ ਮੈਂ ਇੱਥੇ ਜੀ।
ਅੱਛਾ, ਜਿਹੜਾ ਨੁਕਸਾਨ ਹੋਇਆ ਉਹ ਕੀ ਕੀ ਤੁਹਾਡਾ ਨੁਕਸਾਨ ਹੋਇਆ?
ਨੁਕਸਾਨ ਜੀ ਆ ਤੁਹਾਡੇ ਸਾਹਮਣੇ ਪਿਆ, ਆਹ ਤੰਬੂ ਆ ਸਾਰਾ ਭੰਨਤਾ, ਪੱਖੇ ਸਾਰੇ ਭੰਨ ਤੇ, ਤੇ ਆਹ ਕੁਰਸੀਆਂ ਦੇਖ ਲਓ ਸਾਰਾ ਜਿੰਨੀਆਂ ਵੀ ਆ, ਬਾਹਰਲਾ ਟੈਂਟ ਟੁੰਟ ਸਾਰਾ ਭੰਨ ਕੇ ਗਏ ਆ ਜੀ। ਆਹ ਦੇਖੋ ਤੁਹਾਡੇ ਸਾਹਮਣੇ ਆ, ਪੱਖੇ ਭੰਨੇ ਆ, ਸਾਰਾ ਕੁਝ ਭੰਨ ਕੇ, ਜਿੰਦੇ ਭੰਨ ਕੇ ਜਿੰਦਾ ਆਪ ਦਾ ਲਾ ਗਏ ਇਹ। ਉਹਦੇ ਸਾਹਮਣੇ ਤੁਹਾਡੇ ਦਿਸੀ ਜਾਂਦਾ ਜੀ। ਆਹ ਸਾਰਾ ਕੁਝ ਭੰਨ ਕੇ ਅਸੀਂ ਕਿਹਾ ਵੀ ਆ ਵੀ ਨਾ ਯਾਰ ਇਹ ਨਾ ਭੰਨੋ, ਵੀ ਸਾਡਾ ਸਮਾਨ ਪਿਆ ਆ, ਗੁਰਦੁਆਰੇ ਦੇ ਭਾਂਡੇ ਪਏ ਆ। ਉਹ ਕਹਿੰਦੇ ਵੀ ਸਾਨੂੰ ਭਦੌੜੀਆ ਕਹਿੰਦਾ ਕੋਈ ਨਹੀਂ, ਅਸੀਂ ਜਿਹੜਾ ਕੋਈ ਨੁਕਸਾਨ ਹੋਇਆ, ਕਹਿੰਦਾ ਭਦੌੜੀਆ ਕਹਿੰਦਾ ਪੈਸੇ ਅਸੀਂ ਮੈਂ ਪੈਸੇ ਦਊਂਗਾ ਕਹਿੰਦਾ। ਮੈਂ ਕਿਹਾ ਯਾਰ ਪੈਸੇ ਚਲੋ ਜਿਹੜੇ ਦੇਣੇ ਕੋਈ ਗੱਲ ਨਹੀਂ, ਵੀ ਸਮਾਨ ਸਾਨੂੰ ਸਮਾਨ ਕੋਲੇ ਬੈਠਾ ਬਹਿ ਜਾਣ ਦਿਓ, ਗੁਰਦੁਆਰੇ ਦੇ ਭਾਂਡੇ ਸਾਡੇ ਕੋਲ ਹੋਰ ਕਈ ਕਈ ਚੀਜ਼ਾਂ ਮਹਿੰਗਾ ਸਮਾਨ ਆ। ਉਹ ਕਹਿੰਦੇ ਵੀ ਬਾਹਰ ਹੋ ਚੁੱਕੇ ਆ, ਬਾਹਰ ਕਰਕੇ ਸਾਨੂੰ ਜੀ ਆ ਜਿੰਦਾ ਉਹਨਾਂ ਨੇ ਆ ਦੇਖੋ ਜਿੰਦਾ ਆਪ ਦਾ ਲਾਇਆ, ਸਾਡੇ ਜਿੰਦੇ ਭੰਨ ਕੇ ਸਾਰੇ ਉਹ ਮਾਰੇ ਚਲਾ ਕੇ ਸਾਰਾ ਕੁਝ ਭੰਨ ਕੇ ਟੈਂਟ ਟੁੰਟ ਤੁਹਾਡੇ ਸਾਹਮਣੇ ਵੀ ਦੇਖ ਲਓ ਜੀ, ਆ ਸਾਰਾ ਭੰਨਿਆ ਜੀ।
37,000 ਰੁਪਈਆ ਪਿਆ।
ਤੇ ਹਾਂਜੀ, ਉਹ ਸਾਡੇ ਕੋਲ ਇੱਕ ਰਜਿਸਟਰ ਸੀਗਾ ਲਾਇਆ
ਰਜਿਸਟਰ ਸਾਡਾ ਸਾਰਾ ਕੁਝ ਲੈ ਕੇ ਚੱਕ ਕੇ ਉਹ ਬੋਲਦੇ ਨੇ।
ਚਲੋ ਚਲੋ ਉੱਥੇ ਚਲੋ।
ਹੋਇਆ ਸੀ ਡੇਲੀ, ਕਿਉਂਕਿ ਜਿਹੜਾ ਵੀ ਜੋ ਲੋਕ ਪੈਸਾ ਕੋਈ ਦਿੰਦੇ ਆ ਜੀ ਸਾਨੂੰ, ਤੇ ਉਹ ਅਸੀਂ ਲਿਖਦੇ ਆ।
37,000
35-36 ਹਜ਼ਾਰ ਰੁਪਈਆ ਜਾਣੀ ਕਿ ਸੀਗਾ ਉਹਦੇ ਵਿੱਚ ਜੀ। ਉਹ ਵੀ ਉਹ ਲਿਫਾਫਾ ਜਿਹੜਾ ਸੀਗਾ ਉਹਦੇ ਵਿੱਚੋਂ ਜੀ ਤੰਬੂ ਚੋਂ ਉਹ ਵੀ ਚੱਕ ਕੇ ਲੈ ਗਏ ਉਹ ਚੱਕ ਕੇ ਉਹਦੇ ਵਿੱਚੋਂ ਆਹ ਤੰਬੂ ਦੇ ਵਿੱਚ ਉਹ ਸਾਡੇ ਸਾਹਮਣੇ ਪਿਆ। ਕੋਈ ਸਾਡੇ ਕੋਲੇ ਕੋਈ ਟਰੰਕ ਨਹੀਂ, ਕੋਈ ਜਿੰਦਾ ਨਹੀਂ ਲੱਗਿਆ, ਕੁਛ ਵੀ ਸਾਡੇ ਕੋਲੇ ਇੱਦਾਂ ਹੀ ਪਿਆ ਹੁੰਦਾ ਜੀ ਸਮਾਨ ਸਾਰਾ। ਆਹ ਦੇਖੋ ਸਾਰਾ ਤੁਹਾਡੇ ਸਾਹਮਣੇ ਆ, ਸਬਜ਼ੀਆਂ ਸੁਬਜ਼ੀਆਂ ਚੱਕ ਕੇ ਸਿੱਟੀਆਂ ਚੱਕ ਚਲਾ ਕੇ ਮਾਰੀਆਂ, ਲਿਫਾਫਾ ਸਾਡਾ ਉਹ ਲੈ ਗਏ ਆ। ਉਹਦੇ ਵਿੱਚ 30-35 ਹਜ਼ਾਰ ਰੁਪਈਏ ਸੀ ਜਿਹੜਾ ਲੋਕਾਂ ਨੇ ਦਿੱਤਾ ਸਾਨੂੰ।
ਤੁਹਾਡੇ ਕੋਲ ਉਹ ਰਜਿਸਟਰ ਦੇ ਹਿਸਾਬ ਕਿਤਾਬ ਹੈਗਾ?
ਉਹ ਵੀ ਰਜਿਸਟਰ ਦੇ ਉੱਤੇ ਸਾਰਾ ਕੁਝ ਲਿਖਿਆ ਸੀਗਾ ਜੀ ਸਾਡਾ, ਟੋਟਲ ਲਿਖਦੇ ਸੀ ਅਸੀਂ ਵੀ ਜੋ ਪੈਸਾ ਕੋਈ ਵੀ ਸਾਡੀ ਕਿਸੇ ਨੇ ਸਹਾਇਤਾ ਕੀਤੀ ਹੈ ਕਿਸੇ ਜ਼ਿਮੀਂਦਾਰ ਭਰਾ ਨੇ, ਤੇ ਬਾਕੀ ਜਿਹੜਾ ਅਸੀਂ ਇੱਥੇ ਕੁਝ ਖਰਚਾ ਹੁੰਦਾ ਉਹ ਖਰਚਾ ਲਿਖਦੇ ਆ। ਸਾਡੇ ਕੋਲ ਇੱਕ ਆਹ ਸਾਡੀ ਚਾਚੀ ਹੈ, ਸ਼ਾਇਦ ਇੱਥੇ ਨਹੀਂ ਹੈਗੇ, ਜਿਨ੍ਹਾਂ ਦੀ ਹੱਥ ਸਾਰੀ ਲਿਖਤ ਹੁੰਦੀ ਆ, ਉਹ ਸਾਰੇ ਇੱਥੇ ਰੱਖਿਆ ਪਿਆ ਪਿਆ ਸੀਗਾ ਜੀ।
ਬੁਲਾ ਲੈਂਦੇ ਇਹਨਾਂ ਨੂੰ।
ਅੱਛਾ, ਹੋਰ ਤੁਹਾਡੇ ਨਾਲ ਭਰਾ ਕੌਣ ਸੀਗਾ ਰਾਤ?
ਮੈਂ ਸੀਗਾ ਜੀ।
ਮੇਰੇ ਨਾਲ ਜੀ ਚਮਕੌਰ ਸਿੰਘ ਕੌਰਾ ਸੀ।
ਤੁਸੀਂ ਸੀਗੇ? ਹਾਂਜੀ, ਇਹ ਘਟਨਾ ਬਾਰੇ ਤੁਸੀਂ ਜਾਣਕਾਰੀ ਦਿਓ। ਕੀ ਨਾਮ ਆ ਭਰਾ ਤੇਰਾ?
ਮੇਰਾ ਨਾਮ ਬਲਕਾਰ ਸਿੰਘ ਹੈ ਜੀ, ਨਿਹਾਲ ਸਿੰਘ ਹੈ।
ਪਿੰਡ ਕਿਹੜਾ ਜੀ? ਕਿੰਨੇ ਚਿਰ ਤੋਂ ਤੁਸੀਂ ਧਰਨੇ 'ਚ ਸ਼ਾਮਲ ਹੋ?
ਮੈਨੂੰ 20 ਦਿਨ ਹੋ ਗਏ ਜੀ, ਮੁੱਢ ਤੋਂ ਹੀ।
20 ਦਿਨ ਹੋ ਗਏ।
ਹਾਂਜੀ।
ਅੱਛਾ, ਜਿਹੜੀ ਰਾਤ ਘਟਨਾ ਵਾਪਰੀ ਇਹਦੇ ਬਾਰੇ ਜਾਣਕਾਰੀ ਦਿਓ।
ਰਾਤ ਘਟਨਾ ਆ ਵੀਰ ਜੀ, ਅਸੀਂ ਇੱਥੇ ਹੀ ਬੈਠੇ ਆਹ ਕੁਰਸੀਆਂ ਪਈਆਂ ਗਈਆਂ।
ਹਾਂਜੀ
ਸਭ ਤੋਂ ਪਹਿਲਾਂ ਸਾਡੇ ਕੋਲੇ ਆਇਆ ਲਾਡੀ।
ਜੀ।
ਲਾਡੀ ਤੇ ਮਗਰ ਮੂਹਰੇ ਹੀ ਆ ਗਿਆ ਇੱਕ ਭਦੌੜੀਆ ਤੇ ਲਾਡੀ ਇਹਦੇ ਨਾਲ ਆਉਣ ਸਾਰ ਵੇਸਣ ਲੱਗ ਗਏ ਆ। ਮੈਂ ਕਿਹਾ ਅਕਵਾਲ ਇੱਕ ਮਿੰਟ ਆਪਾਂ ਗੱਲ ਤਾਂ ਕਰੀਏ ਵੀ ਕਹਿੰਦੇ ਕੀ ਆ ਇਹ ਸਾਨੂੰ। ਆਂਦੇ ਵੀ ਆਹ ਟਿੰਡ ਫੋੜੀ ਚੱਕੋ ਤੇ ਬਾਹਰ ਹੋ ਜਾਓ। ਮੈਂ ਯਾਰ ਇਹ ਸਿੱਖਾਂ ਵਾਲੀ ਡੱਬੀ ਤਾਂ ਹੈ ਨਹੀਂ ਜਿਹੜੀ ਚੱਕ ਕੇ ਅਸੀਂ ਜੇਬ 'ਚ ਪਾ ਲਾਂਗੇ। ਕਿੰਨਾ ਖਲਾਰਾ 20 ਦਿਨਾਂ ਦਾ ਖਿਲਰਿਆ ਵਾ ਵੀ ਇੱਕਦਮ ਨਹੀਂ ਵੀਰੇ ਚੱਕਿਆ ਜਾਣਾ ਇਹ। ਤੁਸੀਂ ਸਵੇਰੇ ਆ ਜਿਓ, ਜਿਵੇਂ ਤੁਸੀਂ ਕਹੋਗੇ ਆਪਾਂ ਬਹਿ ਕੇ ਕਰ ਲਾਂਗੇ। ਆਂਦਾ ਇਹ ਨਹੀਂ ਹੋਣਾ। ਮੈਂ ਕਿਹਾ ਫਿਰ ਤੁਸੀਂ ਦੱਸ ਦਿਓ ਕੀ ਹੋਊਗਾ। ਸਾਡੇ ਤਾਂ ਬੰਦੇ ਹੀ ਚਾਰ ਆ ਸਾਰੇ, ਚਾਰ ਬੰਦੇ ਹੁਣ 30-35 ਬੰਦਿਆਂ ਮੂਹਰੇ ਕੀ ਕਰਨਗੇ।
ਕਿੰਨਾ ਟਾਈਮ ਸੀਗਾ ਰਾਤ, ਕਦੋਂ ਦੀ ਘਟਨਾ ਹੈ?
11 ਕੁ ਵਜੇ ਦੀ ਗੱਲ
ਮੀਂਹ ਆਉਣ ਤੋਂ ਪਹਿਲਾਂ ਦੀ ਘਟਨਾ ਜਾਂ ਬਾਅਦ ਦੀ ਗੱਲ?
ਨਹੀਂ, ਪਹਿਲਾਂ ਦੀ ਹੈ ਜੀ।
ਪਹਿਲਾਂ ਜੀ ਮੀਂਹ ਤਾਂ ਆਇਆ ਤਾਂ ਮੀਂਹ
ਤਕਰੀਬਨ ਤੁਹਾਡੇ ਹਿਸਾਬ ਨਾਲ ਕਿੰਨਾ ਕੁ ਟਾਈਮ ਹੋਊ?
ਬਸ ਮੀਂਹ ਆਉਣ ਤੋਂ ਪਹਿਲਾਂ ਘੰਟਾ ਕੁ।
11 ਦਾ ਟਾਈਮ ਸੀਗਾ ਜੀ ਪੂਰਾ, 11, 11:15 ਕਹਿ ਸਕਦੇ ਹਾਂ ਕਿ ਮੀਂਹ ਤਾਂ ਆਇਆ ਤਾਂ ਜਾ ਕੇ 3:15 ਵਜੇ ਮੀਂਹ ਆਇਆ ਜੀ।
ਅੱਛਾ, ਕੋਈ ਰਾਤ ਸੰਬੰਧਿਤ ਅਧਿਕਾਰੀਆਂ ਨੂੰ, ਪ੍ਰਸ਼ਾਸਨ ਨੂੰ ਕੋਈ ਕਾਲ ਕੀਤੀ ਜਾਂ ਦਰਖਾਸਤ ਦਿੱਤੀ ਹੈ?
ਹਾਂਜੀ,
ਕਿਹਨੂੰ ਦਿੱਤੀ ਹੈ?
ਅਸੀਂ 100 ਨੰਬਰ ਤੇ ਦਿੱਤੀ, 112 ਤੇ ਕਾਲ ਕਰੀ ਆ, ਆਏ ਵੀ ਉਹ ਮੌਕਾ ਦੇਖ ਕੇ ਗਏ ਆ।
ਹਾਂਜੀ ਹਾਂਜੀ, ਉਹਨਾਂ ਨੇ ਕੀ ਭਰੋਸਾ ਦਿੱਤਾ ਤੁਹਾਨੂੰ?
ਭਰੋਸਾ ਉਹਨਾਂ ਦੇ ਜੀ, ਸਵੇਰੇ ਥਾਣੇ ਆ ਜਿਓ, ਲਿਖ ਕੇ ਦੇ ਦਿਓ।
ਨੁਕਸਾਨ ਆ ਜਿਹੜਾ ਤੁਹਾਡਾ ਕਿੰਨਾ ਕੁ ਹੋਇਆ?
ਨੁਕਸਾਨ ਤਾਂ ਬਹੁਤ ਜ਼ਿਆਦਾ ਹੈ ਜੀ, ਨੁਕਸਾਨ ਆ ਤੁਹਾਡੇ ਸਾਹਮਣੇ ਹੀ ਹੈ, ਭੰਨ ਤੋੜ ਆ ਜਿਹੜੀ।
ਆਹ ਸਾਰੇ ਮਹਿੰਗੇ ਪੱਖੇ ਜੀ, ਆਹ ਇੰਨੇ ਨੇ ਅਸੀਂ ਕਿੱਥੋਂ ਭਰ ਦਿਆਂਗੇ ਇਹਨਾਂ ਨੂੰ?
ਇਹ ਇੱਥੋਂ ਆਪਣੇ ਦੋ ਮੁੰਡੇ ਪਏ ਸੀ ਅੰਦਰ, ਚਮਕੌਰ ਤੇ ਇੱਥੇ ਮੁੰਡਾ ਸਾਡੇ ਪੱਕਾ ਹੀ ਹੁੰਦਾ ਲੰਗਰ ਹਾਲ ਦੇ ਵਿੱਚ,
ਸਾਰੇ ਪੱਖੇ ਭੰਨੇ, ਸਾਰਾ ਦੂਜਾ ਸਾਰਾ ਸਮਾਨ ਭੰਨਿਆ।
ਹੂੰ
ਧੱਕੇ ਮਾਰ ਮਾਰ ਇਹਨਾਂ ਨੇ ਕੱਢੇ, ਕਾਲਾ ਮੁੰਡੇ ਦਾ ਨਾਂ, ਧੱਕੇ ਮਾਰ ਮਾਰ ਕੱਢੇ ਇਹਨਾਂ ਨੇ।
ਹੂੰ
ਸਾਨੂੰ ਪਹਿਲਾਂ ਹੀ ਇਹ ਧੱਕੇ ਲੱਗੇ ਮਾਰਨ ਜਦੋਂ ਇੱਥੇ ਬੈਠੇ ਸੀ, ਭੰਨ ਤੋੜ ਕਰਨ ਲੱਗ ਗਏ। ਇਹਨੇ ਲਾਡੀ ਨੇ ਪਹਿਲਾਂ ਕੱਲਾ ਆਇਆ, ਬਾਅਦ ਚ ਇਹਨੇ ਪਾਸੇ ਹੋ ਕੇ ਸਾਥੋਂ ਫੋਨ ਲਾਇਆ, ਫਿਰ 5-6 ਗੱਡੀਆਂ ਆਈਆਂ।
ਅੱਛਾ, ਇਸ ਪ੍ਰਸ਼ਾਸਨ ਤੋਂ ਕੀ ਮੰਗ ਕਰ ਰਹੇ ਹੋ ਤੁਸੀਂ ਹੁਣ?
ਮੰਗ ਇੱਕ ਤਾਂ ਜਿਹੜਾ ਸਾਡਾ ਨੁਕਸਾਨ ਹੋਇਆ ਤੇ ਇੱਕ ਇਹਨਾਂ ਨੂੰ ਬਈ ਸਜ਼ਾ ਹੋਣੀ ਚਾਹੀਦੀ ਹੈ ਜਿਹੜਾ ਇਹ ਪਿਸਤੌਲਾਂ ਦੀਆਂ ਧਮਕੀਆਂ ਦਿੰਦੇ।
ਅਸਲਾ ਸੀਗਾ?
ਹਾਂਜੀ ਬਈ,
ਹਾਂਜੀ ਹਾਂਜੀ,
ਕਿੰਨੇ ਬੰਦਿਆਂ ਕੋਲ ਅਸਲਾ ਸੀਗਾ?
ਇਹ ਘੱਟੋ ਘੱਟ ਜੀ ਜਿਹੜੇ ਅਣਪਛਾਤੇ ਸੀ ਉਹਨਾਂ ਕੋਲੇ ਤਾਂ ਤਿੰਨਾਂ ਚੌਂ ਕੋਲੇ ਸੀ, ਤੇ ਇੱਕ ਲਾਡੀ ਤੇ ਉਹ ਜਿਹੜਾ ਕੀ ਨਾਂ ਉਹਦਾ ਭਦੌੜੀਆ ਕਹਿੰਦੇ ਆ,
ਇਹ ਤਕਰੀਬਨ
ਹਾਂਜੀ।
ਉਹ ਮੁੰਡੇ ਕੋਲੇ
ਭਦੌੜੀਏ ਨੇ ਤਾਂ ਇਹ ਵੀ ਬੋਲਿਆ ਜੀ ਸਰੇਆਮ, ਕਹਿੰਦਾ ਜੱਟ ਪਹਿਲਾਂ ਵੀ 7-8 ਸਾਲ ਕੱਟ ਕੇ ਆਇਆ। ਮੈਨੂੰ ਸਰੇਆਮ ਕਹੀ ਇਹ ਗੱਲ ਜੀ ਉਹਨੇ, ਆਪਾਂ ਝੂਠ ਨਹੀਂ ਬੋਲਦੇ ਕੋਈ ਵੀ, ਬਹਿਰੂ ਨੂੰ ਜਾਣ ਦੇਣੀ ਆ ਬਾਬੇ ਨਾਨਕ ਦੀ, ਤੇ ਇਹ ਸਰੇਆਮ ਧਮਕੀਆਂ ਦੇ ਕੇ ਗਏ ਸਾਨੂੰ।
ਅੱਛਾ, ਇਸ ਤੋਂ ਅਗਲੀ ਰੂਪਰੇਖਾ ਕੀ ਤਿਆਰ ਕੀਤੀ ਤੁਸੀਂ?
ਅਸੀਂ ਹੁਣ ਤੁਹਾਡੇ ਸਾਹਮਣੇ ਇਹ ਦੇਖ ਲਓ ਕੀ ਕਰ ਸਕਦੇ। ਇਹ ਤਾਂ ਪਹਿਲਾਂ ਸਭ ਤੋਂ ਪਹਿਲਾਂ ਇਹ ਤਾਂ ਕਹਿੰਦੇ ਵੀ ਥਾਣੇ ਜਾਂਦੇ ਆ, ਥਾਣੇ ਵਾਲਿਆਂ ਨੂੰ ਪੁੱਛਿਆ ਕੀ ਇਹਦਾ ਪ੍ਰਸ਼ਾਸਨ ਕੀ ਕਹਿ ਰਿਹਾ ਇਹਦੇ ਬਾਰੇ, ਵੀ ਸਾਡਾ ਇੱਕ ਤਾਂ ਨੁਕਸਾਨ ਪੂਰਾ ਦਿਓ, ਬਾਕੀ ਜਿਹੜੇ ਬੰਦੇ ਆਏ ਇੱਥੇ ਦੋਨਾਂ ਨੂੰ ਉਹਨਾਂ ਨੂੰ ਫੜ ਕੇ ਅੰਦਰ ਕਰਨ ਜੀ।
ਕੀ ਕਰੋਗੇ ਇਸ ਤੋਂ ਅੱਗੇ, ਕੀ ਕਰੋਗੇ ਹੁਣ?
ਕੱਲ੍ਹ ਨੂੰ ਫੇਰ ਜੇ ਕਿਸੇ ਸਾਡਾ ਨੁਕਸਾਨ ਕੋਈ ਹੋ ਗਿਆ, ਸਾਡੇ ਜਾਂ ਕੋਈ ਫਾਇਰ ਵੀ ਮਾਰ ਗਿਆ, ਅਸੀਂ ਜ਼ਿੰਮੇਵਾਰ ਇਹਨਾਂ ਨੂੰ ਠਹਿਰਾਵਾਂਗੇ ਜੀ।
ਇਹ ਤੁਹਾਡਾ 20 ਦਿਨ ਤੋਂ ਧਰਨਾ ਲੱਗਿਆ ਹੋਇਆ ਹਨਾ, ਤੇ ਤੁਹਾਨੂੰ ਪਹਿਲਾਂ ਨਹੀਂ ਪਤਾ ਸੀ ਸਾਡਾ ਰਾਤ ਬਰਾਤੇ ਨੁਕਸਾਨ ਹੋ ਸਕਦਾ?
ਹਾਂਜੀ,
ਤੁਸੀਂ ਦਰਖਾਸਤ ਦਿੱਤੀ ਹੈ ਕੋਈ ਆਪਦੀ ਆਪਣੀ ਸੁਰੱਖਿਆ ਵਾਸਤੇ?
ਉਸ ਤੋਂ
ਤੁਸੀਂ ਥਾਣੇ ਵਾਲਿਆਂ ਨੂੰ ਕਿਹਾ ਸਾਨੂੰ ਕੋਈ ਮੁਲਾਜ਼ਮ ਦਿਓ ਰਾਤ ਨੂੰ?
ਪਹਿਲਾਂ ਇੱਕ ਮੁੰਡਾ ਇਹਨਾਂ ਦਾ, ਉਹਨਾਂ ਦਾ ਇੱਕ ਮੁੰਡਾ ਪਹਿਲਾਂ ਆਇਆ ਜੀ, ਇਸ ਤੋਂ ਪਹਿਲਾਂ ਸਾਡੇ 3-4 ਦਿਨ ਪਹਿਲਾਂ, ਉਹ ਪਰਲੇ ਪਾਸੇ ਖੜ ਕੇ ਕਤੀੜਾਂ ਫਲਾਨਾ ਟੈਂਕਾ ਬੁਰਾ ਜਾਣੀ ਬਹੁਤ ਜਾਣੀ ਜਾਤੀ ਸੂਤੀ ਬਹੁਤ ਸਾਨੂੰ ਬਹੁਤ ਬੁਰਾ ਬੋਲਿਆ।
ਗਾਲਾਂ ਗੂਲਾਂ ਕੱਢ ਕੇ ਗਿਆ ਆਪਣੇ ਬੰਦਿਆਂ ਨੂੰ।
ਅਸੀਂ ਨਹੀਂ ਕੁਛ ਵੀ ਕਿਹਾ, ਅਸੀਂ ਆਖਿਆ ਵੀ ਕਿਸੇ ਨੂੰ ਲੜਨਾ ਨਹੀਂ। ਸਾਨੂੰ ਪਹਿਲਾਂ ਕਿਹਾ ਵੀ ਲੜਨਾ ਨਹੀਂ, ਕੁਛ ਕਰ ਜਾਣਾ ਕਿ ਚਾਹੇ ਤੁਹਾਡੇ ਫਾਇਰ ਵੀ ਮਾਰ ਗਏ ਇੱਕ ਅੱਧੇ ਦੇ ਕੋਈ ਨਹੀਂ, ਬੈਠੇ ਰਹੋ, ਪਰ ਐਂ ਵੀ ਆਪਾਂ ਲੜਨਾ ਨਹੀਂ। ਅਸੀਂ ਤਾਂ ਨਾ ਹੀ ਲੜਨ ਸੀਗੇ ਜੀ, ਲੋੜ ਹੀ ਨਹੀਂ।
ਇਹ ਮੇਰਾ ਸਵਾਲ ਗਿਆਨੀ ਜੀ ਇਹ ਸੀ, ਜਿਵੇਂ ਕਿ ਤੁਹਾਡਾ ਨੁਕਸਾਨ ਹੋ ਗਿਆ ਰਾਤ ਹਨਾ, ਇਸ ਤੋਂ ਪਹਿਲਾਂ ਤੁਸੀਂ ਥਾਣੇ ਦੇ ਵਿੱਚ ਆਪਣੀ ਸੁਰੱਖਿਆ ਵਾਸਤੇ ਰਾਤ ਦੇ ਧਰਨੇ ਵਾਸਤੇ ਕੋਈ ਦਰਖਾਸਤ ਦਿੱਤੀ ਹੈ ਵੀ ਸਾਡੇ ਨਾਲ ਕੋਈ ਘਟਨਾ ਵਾਪਰ ਸਕਦੀ, ਸਾਨੂੰ ਸੁਰੱਖਿਆ
ਹਾਂਜੀ ਹਾਂਜੀ,
ਹਾਂਜੀ, ਦਿੱਤੀ ਵੀ
ਦਿੱਤੀ ਜਾਵੇ, ਵੀ ਮੁਲਾਜ਼ਮ ਰਾਤ ਨੂੰ ਸਾਡੇ ਕੋਲ ਆਉਣ ਜਾਂ ਦਿਨੇ ਆਉਣ? ਕੋਈ ਇੱਦਾਂ ਹੀ ਦਰਖਾਸਤ ਦਿੱਤੀ ਸੁਰੱਖਿਆ ਵਾਸਤੇ?
ਆਉਂਦੇ ਆ ਜੀ, ਗੇੜਾ ਮਾਰ ਕੇ ਚਲੇ ਜਾਂਦੇ ਆ, ਜਾਣੀ ਇੱਥੇ ਖੜਦੇ ਬਹਿੰਦੇ ਨਹੀਂ।
ਹੂੰ ਵੀ ਦਰਖਾਸਤ ਦੇ ਵਿੱਚ ਮੰਗ ਕਰੀ ਸੀ ਤੁਸੀਂ ਵੀ ਜੇ ਸਾਡਾ ਨੁਕਸਾਨ ਹੋ ਗਿਆ ਜ਼ਿੰਮੇਵਾਰ ਕੌਣ ਹੈ?
ਹਾਂਜੀ ਹਾਂਜੀ ਵੀ ਹਾਂਜੀ ਹਾਂਜੀ।
ਠੀਕ ਹੈ। ਅੱਛਾ, ਸਾਡੇ ਦਰਮਿਆਨ ਕੁਝ ਬੀਬੀਆਂ ਵੀ, ਉਹਨਾਂ ਨਾਲ ਵੀ ਗੱਲ ਕਰ ਰਹੇ ਹਾਂ। ਜੀ ਬੀਬਾ, ਕੀ ਨਾਮ ਆ ਜੀ?
ਅੱਛਾ, ਜਿਹੜੀ ਰਾਤ ਘਟਨਾ ਵਾਪਰੀ ਹੈ ਇਹਦੇ ਬਾਰੇ ਕੀ ਕਹਿਣ? ਧਰਨਾ ਜਿਹੜਾ ਤੁਹਾਡਾ ਕਿੰਨੇ ਦਿਨ ਤੋਂ ਤੁਸੀਂ ਧਰਨੇ 'ਚ ਆ ਰਹੇ ਹੋ?
20ਵੇਂ ਦਿਨ।
ਤੇ ਤੁਸੀਂ ਕਿੰਨੇ ਦਿਨ ਤੋਂ ਧਰਨੇ 'ਚ ਆ ਰਹੇ ਹੋ?
20 ਦਿਨ ਹੋ ਗਏ ਜੀ।
ਅੱਛਾ, ਜਿਹੜੀ ਰਾਤ ਘਟਨਾ ਵਾਪਰੀ ਇਹਨੂੰ ਤੁਸੀਂ ਕੀ ਇਹਦੇ ਨਜ਼ਰੀਆਂ ਦੇ ਕੀ ਕਹੋਗੇ ਇਹਦੇ ਬਾਰੇ?
ਇਹਦੇ ਬਾਰੇ ਜੀ ਇਹ ਗੁੰਡਾਗਰਦੀ ਆ ਜੀ ਸ਼ਰੇਆਮ। ਜੇ ਅਸੀਂ ਇੱਥੇ ਧਰਨੇ ਤੇ ਬੈਠੇ ਆ, ਅਸੀਂ ਕਿਸੇ ਨੂੰ ਕੁਛ ਨਹੀਂ ਕਹਿੰਦੇ, ਸਾਨੂੰ ਗਾਲਾਂ ਵੀ ਕੱਢ ਕੱਢ ਜਾਂਦੇ ਆ, ਅਸੀਂ ਕਿਸੇ ਨੂੰ ਜਮਾਂ ਹੀ ਨਹੀਂ ਕੁਛ ਬੋਲਦੇ। ਤੇ ਰਾਤ ਤਾਂ ਫਿਰ ਇਹਨਾਂ ਨੇ ਰਾਤ ਹੱਦ ਹੀ ਕਰਤੀ, ਮਾਰ ਮਾਰ ਧੱਕੇ ਇਹਨਾਂ ਨੇ ਬਾਹਰ ਕੱਢੇ। ਇਹਨਾਂ ਕੋਲੇ ਅਸਲਾ ਸੀ, ਸਾਡੇ ਬੰਦੇ ਡਰ ਗਏ, ਚੱਲ ਬਾਹਰ ਨਿਕਲ ਗਏ। ਫਿਰ ਇਹਨਾਂ ਨੇ ਐਡਾ ਨੁਕਸਾਨ ਕੀਤਾ, ਸਾਰਾ ਕੁਛ ਇਹ ਭੰਨ ਗਏ। ਤੇ ਇਹਨਾਂ ਲਈ ਗਲਤ ਆ ਕਿ ਸਹੀ ਹੈ ਤਾਂ ਸਾਰਿਆਂ ਨੂੰ ਹੁਣ ਪਤਾ ਹੀ ਆ।
ਹਾਂ ਮਾਤਾ ਬੋਲੋ। ਹਾਂ ਮਾਤਾ, ਤੁਸੀਂ ਕਹੋਗੇ? ਬੋਲੋ ਮਾਤਾ, ਕੀ ਕਹੋਗੇ? ਕੀ ਨਾਮ ਆ ਜੀ?
ਸੁਖਵੰਤ ਹੈ।
ਅੱਛਾ, ਜੇ ਧਰਨਾ ਲੱਗਿਆ ਕਿੰਨੇ ਤੁਹਾਡਾ, ਕਿੰਨੇ ਚਿਰ ਧਰਨੇ 'ਚ ਆ ਰਹੇ ਤੁਸੀਂ?
ਉਹਦੇ ਦਿਨ ਤੋਂ ਹੀ, ਜਿੱਦਣ ਤੋਂ ਸ਼ੁਰੂ ਹੋਇਆ।
ਅੱਛਾ, ਜਿਹੜੀ ਰਾਤ ਘਟਨਾ ਵਾਪਰੀ ਆ ਧਰਨੇ ਬਾਰੇ ਤੁਸੀਂ ਕੀ ਕਹੋਗੇ?
ਜਿਹੜੀ ਘਟਨਾ ਵਾਪਰੀ ਆ ਉਹ ਤੁਹਾਨੂੰ ਵੀ ਪਤਾ ਹੀ ਆ ਵੀਰੇ, ਦਿਸੀ ਜਾਂਦੀ ਆ।
ਹਾਂ,
ਇੰਨੇ ਕੁ ਬੰਦਿਆਂ ਦੇ ਮੂਹਰੇ, ਇੰਨੇ ਗੁੰਡਿਆਂ ਮੂਹਰੇ, ਇਹਨਾਂ ਬੰਦਿਆਂ ਦਾ ਖਾਲੀ ਹੱਥ ਕੁਛ ਨਹੀਂ ਬਣਦਾ। ਤੇ ਬਾਕੀ ਉਹਨਾਂ ਨੇ ਆਉਣ ਸਾਰ ਇਹਨਾਂ ਨੂੰ ਧਮਕੀ ਦਿੱਤੀ ਤੇ ਜਿਹੜੇ ਇਹਨਾਂ ਕੋਲੇ ਪਿਸਤੌਲ ਸੀ ਇਹਨਾਂ ਦੀ ਛਾਤੀ ਨੂੰ ਲਾ ਕੇ ਇਹਨਾਂ ਨੂੰ ਬਾਹਰ ਕੱਢਿਆ, ਉਹ ਜਿੰਦਾ ਆਪਦਾ ਨਵਾਂ ਲਾ ਗਏ। ਇਹਨਾਂ ਦਾ ਭੰਨ ਤੋੜ ਕਰਕੇ ਸ਼ੌਂਕ ਨਾਲ ਗਏ ਆ। ਇੰਨੇ ਕੁ ਬੰਦਿਆਂ ਦੇ ਮੂਹਰੇ ਸਾਡੀ ਤੇ ਇਹੀ ਕਹਿਣਾ ਵੀ ਕੱਲ ਨੂੰ ਕੋਈ ਜਾਨ ਮਾਨ ਦਾ ਨੁਕਸਾਨ ਹੁੰਦਾ ਸਾਡੇ ਬੰਦੇ ਦਾ ਤੇ ਇਹੀ ਜ਼ਿੰਮੇਵਾਰ ਆ। ਠੀਕ ਆ, ਇਹੀ ਜ਼ਿੰਮੇਵਾਰ ਆ।
ਠੀਕ
ਇਸ ਕਰਕੇ ਵੀ ਅਸੀਂ ਤਾਂ ਇਹੀ ਕਹਿੰਦੇ ਆ ਵੀ ਜੇ ਸਾਡੀ ਸਰਕਾਰ ਕੋਈ ਮਦਦ ਕਰਦੀ ਆ, ਸਾਨੂੰ ਧਰਨੇ ਵਿੱਚ ਕੋਈ ਮੁਲਾਜ਼ਮ ਦੇਣਾ ਚਾਹੀਦਾ। ਅਸੀਂ ਖਾਲੀ ਹੱਥ ਕੁਛ ਨਹੀਂ ਕਰ ਸਕਦੇ, ਜੇ ਅਸੀਂ ਕੁਛ ਕਰਾਂਗੇ ਸਾਡੇ ਤੇ ਤਾਂ ਮਿੰਟੋ ਮਿੰਟੀ ਪਰਚੇ ਹੋ ਜਾਂਦੇ ਆ। ਤੇ ਹੁਣ ਉਹ ਐਡਾ ਕੁਛ ਕਰ ਗਏ ਆ ਤੇ ਅਸੀਂ ਸਭ ਨੂੰ ਸਭ ਮੂਹਰੇ ਫਰਿਆਦ ਕੀਤੀ ਰਾਤ, ਤੇ ਉਹ ਮੌਕਾ ਦੇਖ ਕੇ ਗਏ ਤਿੰਨ ਵਾਰੀ, ਬੋਲੇ ਕੁਛ ਨਹੀਂ, ਕੇਰਾ ਹੌਸਲਾ ਦੇਤਾ ਵੀ ਕੋਈ ਨਹੀਂ ਭਾਈ ਤੁਹਾਡੇ ਹੱਕ 'ਚ ਆ। ਤੇ ਉਹਨਾਂ ਨੇ ਜਿੰਦਾ ਲਾਉਣ ਦੀ ਕੋਸ਼ਿਸ਼ ਕਰੀ, ਜਿੰਦਾ ਲਾਇਆ। ਅਸੀਂ ਸੁਬਾਹ ਜਿੰਨਾ ਰਾਤ ਬਾਰਿਸ਼ ਪਈ ਆ ਸਾਰੇ ਅਸੀਂ ਉੱਪਰ ਸਾਡੇ ਉੱਪਰ ਵਰੀ ਆ, ਅਸੀਂ ਗਏ ਨਹੀਂ। ਜਦੋਂ ਮੀਂਹ ਪਿਆ ਇਹਨਾਂ ਨੂੰ ਇੱਥੇ ਰੱਖਿਆ, ਅਸੀਂ ਆਪ ਬਾਹਰ ਖੜੇ ਰਹੇ। ਚੱਲ ਕੇ ਬਾਹਰ ਦੇਖ ਲਓ, ਸਾਰੇ ਗੱਦੇ ਗੁੱਦੇ ਭਿੱਜੇ ਪਏ ਆ।
ਨਾ। ਹਾਂਜੀ, ਸਾਡੇ ਦਰਮਿਆਨ ਨਾ ਚਮਕੌਰ ਸਿੰਘ ਖਾਲਸਾ ਵੀ ਆ ਨਿਹਾਲ ਸਿੰਘ ਵਾਲੇ ਤੋਂ, ਜੋ ਕਿ ਇਸ ਧਰਨੇ ਦੀ ਰੂਪਰੇਖਾ ਤਿਆਰ ਕਰਦੇ ਨੇ ਤੇ ਕਰਤਾ ਧਰਤਾ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਹਾਂਜੀ ਖਾਲਸਾ ਜੀ, ਜਿਹੜੀ ਰਾਤ ਘਟਨਾ ਵਾਪਰੀ ਹੈ ਇਹਦੇ ਬਾਰੇ ਜਾਣਕਾਰੀ ਦਿਓ। ਜਿਹੜਾ ਤੁਹਾਡਾ ਧਰਨਾ ਕਿੰਨਵੇਂ ਦਿਨ ਚ ਸ਼ਾਮਲ ਹੋ ਚੁੱਕਾ ਅੱਜ?
ਅੱਜ ਹੀ ਤਕਰੀਬਨ 23 ਦਿਨ ਹੋ ਗਏ ਮੇਰੇ ਹਿਸਾਬ ਨਾਲ।
23 ਦਿਨ ਹੋ ਗਏ ਆ।
ਹਾਂ
ਅੱਛਾ, ਜਿਹੜੀ ਰਾਤ ਘਟਨਾ ਵਾਪਰੀ ਹੈ ਨਾ, ਇਹਦੇ ਪ੍ਰਤੀ ਪਹਿਲਾਂ ਸੁਰੱਖਿਆ ਪ੍ਰਬੰਧਾਂ ਲਈ ਤੁਸੀਂ ਕੋਈ ਥਾਣੇ ਦੇ ਵਿੱਚ ਦਰਖਾਸਤ ਦਿੱਤੀ ਹੈ ਵੀ ਸਾਡੇ ਨੁਕਸਾਨ ਹੋਣ ਤੋਂ ਸੁਰੱਖਿਆ ਲਈ ਕੋਈ ਦਰਖਾਸਤ ਦਿੱਤੀ ਜਾਂ
ਹਾਂਜੀ, ਇਹ ਅਸੀਂ ਪਹਿਲਾਂ ਦੇ ਹੀ ਦਿੱਤੀ ਦਰਖਾਸਤ, ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ।
ਕੀ ਲਿਖਿਆ ਹੋਇਆ ਚ, ਕੀ ਮੰਗ ਕਰੀ ਸੀ?
ਉਹਦੇ ਤੇ ਲਿਖਿਆ ਵੀ ਸਨੀ ਪੁੱਤਰ ਨਿਰਮਲ ਸਿੰਘ ਤੇ ਸਾਡੇ ਇੱਥੇ ਬਦਮਾਸ਼ੀ ਕਰਦਾ, ਸਾਨੂੰ ਗਾਲੀ ਗਲੋਚ ਕਰਕੇ ਗਿਆ, ਪਰ ਪੁਲਿਸ ਨੇ ਕੋਈ ਸਾਡੀ ਉਹਦੀ ਸੁਣਵਾਈ ਨਹੀਂ ਕੀਤੀ।
ਹੂੰ ਅੱਛਾ ਜੀ, ਰਾਤ ਘਟਨਾ ਵਾਪਰੀ, ਇਹਦੇ ਬਾਰੇ ਜਾਣਕਾਰੀ ਦਿਓ।
ਰਾਤ ਹੀ ਇੱਥੇ ਗਟਰਾ ਬਦਮਾਸ਼ ਆ ਜਿਹੜਾ ਇੱਥੇ ਰਹਿੰਦਾ ਸਾਡੇ ਨਿਹਾਲ ਸਿੰਘ ਵਾਲੇ ਦਾ ਪ੍ਰਧਾਨ ਆ, ਉਹ ਬੰਦੇ ਨਗਰ ਪੰਚਾਇਤ ਦਾ ਜੀ।
ਕਾਹਦਾ ਪ੍ਰਧਾਨ ਹੈ ਜੀ? ਅੱਛਾ।
ਤੇ ਉਹ ਜੀ ਮੁਹੱਲਾ ਘੱਟ ਤਕਰੀਬਨ 40 ਤੋਂ 50 ਹੋਣਗੇ ਗੁੰਡੇ, ਤਾਂ ਅਸੀਂ ਦੇਖ ਨਹੀਂ ਸਕੇ ਕਿੰਨੇ ਕਾ। ਤੇ ਆਪ ਗੱਡੀ ਉਹ ਪਰਲੇ ਮੋੜ ਤੇ ਖੜਾਈ ਰੱਖੀ ਤੇ ਇੱਥੇ ਸਾਡੇ ਉਹ ਭੰਨ ਤੋੜ ਗਾਲੀ ਗਲੋਚ ਕਰਕੇ ਗਏ ਤੇ ਕਾਫੀ ਨੁਕਸਾਨ ਕਰਕੇ ਗਏ, ਪੱਖੇ ਭੰਨ ਗਏ ਸਾਡੇ ਤੇ ਬੀਬੀਆਂ ਤਾਂ ਹੈ ਨਹੀਂ ਸੀ ਜੇ, ਤੇ ਬਾਕੀ ਸਾਡੇ ਬਾਈਆਂ ਨੂੰ ਵੀ ਗਾਲੀ ਗਲੋਚ ਕੀਤਾ। ਤੇ ਇੱਥੇ ਜੀ ਸਾਡੇ ਪੈਸੇ ਪਏ ਸੀਗੇ ਜੀ, ਇੱਕ ਰਜਿਸਟਰ ਸੀਗਾ ਤੇ ਉਹਦੇ 'ਚ ਤਕਰੀਬਨ 30,000 ਤੋਂ ਉੱਪਰ ਰੁਪਈਆ ਸੀਗਾ ਤੇ ਮੈਂ ਇੱਥੇ ਰੱਖ ਕੇ ਗਿਆ ਸੀ। ਮੈਨੂੰ ਨਹੀਂ ਪਤਾ ਇਹਨਾਂ ਬੰਦਿਆਂ ਨੇ ਵੀ ਉਦੋਂ ਕਦੋਂ ਲੈ ਕੇ ਚੱਕ।
ਅੱਛਾ, 30,000 ਰੁਪਏ ਦੇ ਨਾਲ ਨਾਲ ਜਿਹੜਾ ਹੋਰ ਤੁਹਾਡਾ ਜਾਨੀ ਮਾਲੀ ਨੁਕਸਾਨ ਆ, ਕੁੱਲ ਨੁਕਸਾਨ ਕਿੰਨਾ ਕੁ ਹੋ ਗਿਆ?
ਉੱਪਰ ਆ ਜੀ ਤਕਰੀਬਨ। ਆਹ ਪੱਖਾ ਜੀ ਇਹ ਦੇਖੋ 15 ਤੋਂ 16,000 ਦਾ ਸ਼ਾਇਦ ਜੀ।
ਹਾਂਜੀ।
ਤੇ ਇਹਨਾਂ ਨੇ ਭੰਨ ਤੋੜ ਜਾਣ ਕੇ ਸੱਟ ਕੇ ਕੁਰਸੀਆਂ ਬਹੁਤ ਭੰਨੀਆਂ ਜੀ। ਆਹ ਸਬਜ਼ੀ ਦੇਖੋ ਜੀ ਸਾਡੀ ਖਿਲਾਰਤੀ, ਉਧਰ ਬਾਹਰ ਟੈਂਟ ਭੰਨਦਾ।
ਹੂੰ ਹੂੰ ਹੂੰ।
ਕਾਫੀ ਜਾਣੀ ਕਿ ਉਹ ਸ਼ਰਾਬੀ ਨਸ਼ੇੜੀ ਬੰਦੇ ਸੀਗੇ ਜੀ ਤੇ ਉਹ ਇਸ ਕਰਕੇ ਉਹਨਾਂ ਨੂੰ ਕੁਛ ਦਿਖਦਾ ਨਹੀਂ ਸੀਗਾ, ਪਰ ਅਸੀਂ ਮਸਾਂ ਭੱਜ ਤੋੜ ਕੇ ਜਾਨ ਬਚਾਈ ਜੀ।
ਰਾਤ ਵਾਲੀ ਘਟਨਾ ਦੀ ਜਾਣਕਾਰੀ ਦਿੱਤੀ ਤੁਸੀਂ?
ਹਾਂਜੀ,
ਰਾਤ ਵਾਲੀ ਘਟਨਾ ਦੀ ਜਾਣਕਾਰੀ ਦਿੱਤੀ ਕਿਸੇ ਨੂੰ?
ਪੁਲਿਸ ਨੂੰ ਜੀ 100 ਨੰਬਰ ਤੇ ਫੋਨ ਕੀਤਾ ਸੀ, ਉਹ ਆਏ ਸੀਗੇ ਸਾਡੇ ਨਾਲ, ਸਿਰਫ ਉਹ ਲਿਖ ਤੋੜ ਕੇ ਮੁੜ ਗਏ, ਕਹਿੰਦੇ ਵੀ 10 ਵਜੇ ਉੱਥੇ ਆ ਜਾਓ।
ਹਾਂਜੀ
ਬਾਕੀ ਸਾਡੇ ਨਿਹਾਲ ਸਿੰਘ ਵਾਲਾ ਪੁਲਿਸ ਸੀ, PCR ਵਾਲੇ ਆਏ ਸੀ ਤੇ ਉਹ ਵੀ ਆਏ, ਗੱਲਬਾਤ ਕਰਕੇ ਚੱਲ ਗਏ।
ਹਾਂਜੀ।
ਬਾਅਦ ਦੇ ਵਿੱਚ ਜਿਹੜੀ ਗੱਡੀ ਆਪਣੇ ਸਕੋਰਪੀਓ ਪੁਲਿਸ ਦੀ, ਉਹ ਉੱਥੇ ਸਾਡੇ ਕੋਲ ਅੱਧਾ ਮਿੰਟ ਵੀ ਨਹੀਂ ਰੁਕੀ, ਦੇਖ ਕੇ ਮੁੜ ਗਏ।
ਹੂੰ।
ਉਸ ਤੋਂ ਬਾਅਦ ਚ ਉਹ ਗਟਰਾ ਮੂਹਰੇ ਗੱਡੀ ਲੈ ਕੇ ਫੇਰ ਆ ਗਿਆ ਤੇ ਮੁੜ ਗਿਆ ਵਾਪਸ। ਇਹ ਪਤਾ ਨਹੀਂ ਸਾਨੂੰ ਉਹਨਾਂ ਦਾ ਕੀ ਪਲਾਨ ਸੀ ਕੀ ਨਹੀਂ।
ਅੱਛਾ, ਪ੍ਰਸ਼ਾਸਨ ਤੋਂ ਕੀ ਮੰਗ ਕਰ ਰਹੇ ਹੋ ਤੁਸੀਂ?
ਪ੍ਰਸ਼ਾਸਨ ਤੋਂ ਇਹ ਮੰਗ ਆ ਜੀ, ਸਾਡਾ ਇੱਕ ਪਹਿਲੀ ਤਾਂ ਗੱਲ ਇਹ ਧਰਮਸ਼ਾਲਾ ਸਾਡੀ ਦਵਾਈ ਜਾਵੇ ਜੀ, ਇਹਦੇ ਤੇ ਨਜਾਇਜ਼ ਕਬਜ਼ਾ ਕਰ ਰਹੇ ਆ ਇਹ। ਦੂਸਰੀ ਗੱਲ ਇਹ ਜਿਹੜੇ ਬਦਮਾਸ਼ ਆ ਇਹ ਪਿੰਡ ਦੇ ਵਿੱਚ ਗੰਦ ਪਾਇਆ, ਇਹਨਾਂ ਨੂੰ ਨੱਥ ਪਾਈ ਜਾਵੇ।
ਨੱਥ ਪਾਈ ਜਾਵੇ।
ਤੇ ਬਾਕੀ ਇਹ ਗੱਲ ਆ, ਬਹੁਤ ਗਲਤ ਕੰਮ ਆ ਪ੍ਰਧਾਨ ਬਣਾਇਆ, ਇਹਦੇ ਵਾਸਤੇ ਚੰਗੀ ਗੱਲ ਨਹੀਂ ਇਹ।
ਅੱਛਾ, ਇਹਦੀ ਥੋੜ੍ਹੀ ਨਾ ਜਿਹੜੀ ਅਣਸੁਖਾਵੀ ਘਟਨਾ ਵਾਪਰੀ ਆ ਰਾਤ ਨਾ, ਵਿਸਥਾਰਪੂਰਵਕ ਇਹ ਘਟਨਾ ਵੀ ਦੱਸ ਦਿਓ ਵੀ ਇਹ ਧਰਮਸ਼ਾਲਾ ਦਾ ਰੌਲਾ ਕੀ ਹੈ ਤੁਹਾਡਾ?
ਹਾਂਜੀ, ਰੌਲਾ ਇਹ ਹੈ ਜੀ, ਤਕਰੀਬਨ 40 ਸਾਲ ਪੁਰਾਣੀ ਸਾਡੀ ਧਰਮਸ਼ਾਲਾ ਜੀ, ਬਗੈਰ ਮਨਜ਼ੂਰੀ ਤੋਂ ਜਗਦੀਪ ਸਿੰਘ ਗਟਰਾ ਜੋ ਇਹਨਾਂ ਨੇ ਢਾਹ ਤੀ, ਨਗਰ ਪੰਚਾਇਤ ਦਾ ਪ੍ਰਧਾਨ ਆ ਇਹ। ਢਾਹ ਕੇ ਬਾਅਦ ਦੇ ਵਿੱਚ ਅਸੀਂ ਇਹਨਾਂ ਨੂੰ ਆ ਕੇ ਪੁੱਛਿਆ ਵੀ ਸਰ ਬਈ ਤੁਸੀਂ ਕਿਉਂ ਇਹ ਕੀ ਢਾਈ, ਤੇ ਸਾਨੂੰ ਪਿਸਤੌਲ ਲੈ ਕੇ ਡਰਾਵੇ ਦਿੱਤੇ ਵੀ ਤੁਸੀਂ ਬਾਹਰ ਨਿਕਲ ਜਾਓ। ਪਤਾ
ਨਹੀਂ, ਇਹ ਜਿਹੜੀ ਧਰਮਸ਼ਾਲਾ ਸੀ, ਇਹ ਲੋਕ ਕਹਿ ਰਹੇ ਆ ਵੀ ਇਹ ਧਰਨਾ ਜਿਹੜਾ ਇਹ ਪਬਲਿਕ ਦਾ ਨਹੀਂ ਆ, ਪਿੰਡ ਵਾਲਿਆਂ ਦਾ ਧਰਨਾ ਨਹੀਂ, ਇਹ ਕਾਂਗਰਸ ਦਾ ਧਰਨਾ ਹੈ। ਇਹਦੇ ਬਾਰੇ ਕੀ ਕਹੋਗੇ?
ਇਹ ਜੀ ਮੈਂ MC ਦਾ ਇਲੈਕਸ਼ਨ ਲੜਿਆ ਸੀਗਾ ਜੀ ਆਮ ਆਦਮੀ ਪਾਰਟੀ ਵੱਲੋਂ, ਤੇ ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਕਾਂਗਰਸ ਦਾ ਕਿ ਇਹ ਕਿਹਦਾ।
ਹੂੰ।
ਮਲਕੀਤ ਸਿੰਘ ਬਿਲਾਸਪੁਰ ਨੂੰ, ਮਨਜੀਤ ਸਿੰਘ ਬਿਲਾਸਪੁਰ ਨੂੰ ਮੈਂ ਇੱਕ ਦਿਨ ਪਹਿਲਾਂ ਮਿਲ ਕੇ ਆਇਆ ਤੇ ਮੇਰੀ ਆਉਣੀ ਜਾਣੀ ਆ, ਤੁਸੀਂ ਆਹ ਫੇਸਬੁੱਕ ਵਗੈਰਾ ਵਗੈਰਾ ਤੇ ਦੇਖ ਸਕਦੇ ਆ।
ਹਾਂ।
ਆਮ ਆਦਮੀ ਪਾਰਟੀ ਦਾ ਵਰਕਰ ਆ ਮੈਂ, ਇਲੈਕਸ਼ਨ ਲੜਿਆ ਸੀ, ਮੇਰਾ ਕੋਈ ਸੰਬੰਧ ਨਹੀਂ ਕਾਂਗਰਸ ਨਾਲ। ਪਰ
ਤੇ ਇਹ ਵੀ ਜਿਹੜੇ ਸੰਬੰਧਿਤ ਜਿਨ੍ਹਾਂ ਨੇ ਢਾਈ ਆ, ਇਹ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਆ?
ਇਹ ਜੀ ਇਹਦੀ ਕੋਈ ਪਾਰਟੀ ਨਹੀਂ ਬੰਦੇ ਦੀ, ਇਹਦਾ ਪੱਗ ਬਦਲਦਾ ਜੀ ਹਰੇਕ ਸਾਲ।
ਤੇ ਵੈਸੇ ਇਸ ਟਾਈਮ ਕਾਂਗਰਸ ਨਾਲ।
ਆਮ ਆਦਮੀ।
ਆਮ, ਸੌਰੀ, ਆਮ ਆਦਮੀ ਪਾਰਟੀ।
ਵੀ ਜਦੋਂ ਇਸ ਤੋਂ ਪਹਿਲਾਂ ਪਹਿਲਾਂ ਵਾਲੀ ਨਗਰ ਪੰਚਾਇਤ ਸੀ ਨਾ, ਆਪਣੇ ਜੌਲੀ ਸਾਹਿਬ ਪ੍ਰਧਾਨ ਹੁੰਦੇ ਸੀ, ਉਦੋਂ ਵੀ ਇਹ ਧਰਮਸ਼ਾਲਾ ਦਾ ਮਤਾ ਪਾਇਆ ਗਿਆ ਸੀ, ਉਹਦੇ ਬਾਰੇ ਜਾਣ ਕੇ ਕੀ ਮਤਾ ਪਾਇਆ ਉਦੋਂ?
ਹਾਂਜੀ, ਹਾਂਜੀ, ਹਾਂਜੀ। ਉਦੋਂ ਜੀ ਉਹਨਾਂ ਨੇ 18 ਲੱਖ ਰੁਪਏ ਦੀ ਗ੍ਰਾਂਟ ਲਈ ਸੀ ਸਾਡੇ ਕਮਿਊਨਿਟੀ ਹਾਲ ਬਣਾਉਣ ਦੀ।
ਹਾਂ।
ਤੇ ਬਾਅਦ ਦੇ ਵਿੱਚ ਇਹੀ ਗਟਰਾ ਉਦੋਂ ਗੁਰੂ ਘਰ ਦਾ ਪ੍ਰਧਾਨ ਸੀਗਾ ਤੇ ਇਹਨਾਂ ਨੇ ਕੰਮ ਰੋਕਤਾ ਵੀ ਇਹ ਵੀ ਜਾਣੀ ਕਿ ਗਲਤ ਕੰਮ ਕਰ ਰਿਹਾ, ਵੀ ਸੀਦਾ ਜਲਸੀ ਜਿਵੇਂ ਹੁਣ ਇਸ ਟਾਈਮ ਹੋ ਰਹੀ ਆ ਇਹ।
ਹੂੰ।
ਤੇ ਬਾਅਦ ਦੇ ਵਿੱਚ ਇਹਨੇ ਗੁਰੂ ਘਰ ਦੀ ਬਣਾਤੀ ਨਾ ਪਾਰਕਿੰਗ ਬਣਾਈ, ਉਹਦੇ ਵਿੱਚੋਂ 6 ਤੋਂ 7 ਲੱਖ ਰੁਪਈਆ ਇਹ ਖਾ ਗਿਆ ਉਹਦੇ ਵਿੱਚੋਂ। ਤੇ ਸਾਨੂੰ ਉਹ ਕਹਿੰਦਾ ਗੁਰੂ ਘਰ ਦਾ 1 ਰੁਪਈਆ ਨਹੀਂ ਲੱਗਿਆ। ਆਹ ਗੇਟ ਕਿਸੇ ਬੀਬੀ ਨੇ ਉਹ ਗੁਰੂ ਘਰ ਦੇ ਸਾਹਮਣੇ ਆ, ਕੀ ਉਹਨਾਂ ਦਾ ਨਾਂ, ਛਿੰਦਾ ਜਿਹੜਾ ਉਹਨੇ ਡੈਥ ਹੋਈ ਉਹਨਾਂ ਦੇ ਲਾਇਆ।
ਤੇ ਸਿੰਦੇ ਗਿੱਲ।
ਤਕਰੀਬਨ ਇਹਦੇ ਵਿੱਚ ਸਾਰਾ ਪੈਸਾ ਲੋਕਾਂ ਦਾ ਲੱਗਿਆ ਤੇ ਕਰ ਰਿਹਾ ਇਹ ਕਹਿੰਦਾ ਨਗਰ ਕੌਂਸਲ ਦੀ ਜਗ੍ਹਾ ਇਹ।
ਅੱਛਾ, ਉਦੋਂ ਹੀ ਤੁਸੀਂ ਵਿਰੋਧ ਕੀਤਾ ਸੀ, ਉਦੋਂ ਹੀ ਧਰਨਾ ਲੱਗਿਆ ਸੀ?
ਹਾਂਜੀ, ਉਦੋਂ ਵਿਰੋਧ ਕੀਤਾ ਫੁੱਲ, ਜਿਵੇਂ ਕਿ ਜੌਲੀ ਜੀ ਜਾਣੀ ਕਿ ਅੱਛੇ ਬੰਦੇ ਸੀਗੇ, ਚੰਗੇ ਬੰਦੇ ਸੀ। ਇਹ ਜੱਟਾਂ ਵਾਲੀ ਗੱਲ ਈਗੋ ਇਹਦੇ ਵਿੱਚ ਵੀ ਮੈਂ ਐਂ ਕਰ ਦੂੰ, ਇਉਂ ਕਰ ਦੂੰ, ਇਹਦੇ ਵਿੱਚ ਹੰਕਾਰ ਆ ਬੰਦੇ 'ਚ ਜੀ।
ਅੱਛਾ, ਲਾਸਟ ਤੇ ਜਾਂਦੇ ਜਾਂਦੇ ਕੀ ਕਹੋਗੇ?
ਵੀ ਇਹ ਲਾਸਟ ਦੇ ਵੀ ਇਹੋ ਜਿਹਾ ਹੰਕਾਰ ਤੇ ਰੱਬ ਦੇ ਆਤ ਦਾ ਬੈਰ ਹੁੰਦਾ, ਇਹਨੂੰ ਕਹ ਸੁਧਰ ਜਾ ਤੇ ਨਹੀਂ ਤਾਂ ਤੈਨੂੰ ਮਹਾਰਾਜ ਹੀ ਦਊਗਾ। ਅਸੀਂ ਤਾਂ ਗਰੀਬ ਬੰਦੇ ਆ, ਅਸੀਂ ਤਾਂ ਕੁਛ ਨਹੀਂ ਕਰ ਸਕਦੇ।
ਹਾਂਜੀ, ਤੁਸੀਂ ਵੇਖ ਰਹੇ ਹੋ FikarmandMedia ਦੇ ਫਿਕਰਮੰਦ ਮੀਡੀਆ ਤੋਂ ਗੁਰਚਰਨ ਸਿੰਘ ਰਾਜੂ ਦੇ ਨਾਲ ਨਿਰਮਲ ਸਿੰਘ ਨਿਹਾਲ ਦੀ ਰਿਪੋਰਟ।